ਭਵਾਨੀਗੜ ਨਿੱਜੀ ਸਕੂਲ ਸੰਸਕਾਰ ਵੈਲੀ ਸਮਾਰਟ ਸਕੂਲ ਦੀ ਬੱਸ ਦਾ ਹੋਇਆ ਹਾਦਸਾ 11 ਸਕੂਲੀ ਬੱਚੇ ਆਏ ਚੇਟ ਵਿੱਚ ਬੱਚਿਆਂ ਨੂੰ ਮੌਕੇ ਤੇ ਹੀ ਪ੍ਰਾਈਵੇਟ ਹਸਪਤਲ ਵਿੱਚ ਇਲਾਜ ਕਰਵਾ ਕੇ ਭੇਜਿਆ ਆਪੋ ਆਪਣੇ ਘਰੇ ਸਾਨਕ ਸ਼ਹਿਰ ਭਵਾਨੀਗੜ ਵਿਖੇ ਅੱਜ ਸਵੇਰੇ ਉਸ ਸਮੇਂ ਭਿਆਨਕ ਸੜਕੀ ਹਾਦਸਾ ਵਾਪਰ ਗਿਆ ਜਦੋਂ ਭਵਾਨੀਗੜ ਦੇ ਨਿੱਜੀ ਸਕੂਲ ਸੰਸਕਾਰ ਵੈਲੀ ਸਮਾਰਟ ਸਕੂਲ ਦੀ ਬੱਸ ਭਵਾਨੀਗੜ ਨਾਬਾ ਕੈਂਚੀਆਂ ਵਿਖੇ ਇੱਕ i20 ਕਾਰ ਦੇ ਨਾਲ ਹਾਦਸਾ ਗ੍ਰਸਤ ਹੋ ਗਈ ਜਿਸ ਵਿੱਚ 11 ਬੱਚੇ ਸ਼ਾਮਿਲ ਸਨ ਜੋ ਕਿ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਜਿਨ੍ਹਾਂ ਨੂੰ ਭਵਾਨੀਗੜ ਦੇ ਪ੍ਰਾਈਵੇਟ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਅਤੇ ਮੌਕੇ ਤੇ ਉਹਨਾਂ ਨੂੰ ਫਰਸਟ ਏਡ ਦਿੱਤੀ ਗਈ ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਵੱਲੋਂ ਪਹੁੰਚ ਕੇ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਇਸ ਹਾਦਸੇ ਸੰਬੰਧੀ ਨੀਜੀ ਸਕੂਲ ਦੇ ਕਿਸੇ ਵੀ ਪ੍ਰਿੰਸੀਪਲ ਜਾਂ ਅਧਿਆਪਕ ਸਾਹਿਬ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਜੀ ਅੱਜ ਮੇਰਾ ਨਾਮ ਐਸਏ ਜਸਵਿੰਦਰ ਸਿੰਘ ਐਸਐਸਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀਆਂ ਜੀ ਕੀ ਗੱਲ ਹੋਈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਨ ਜਿਹੜੀ ਆ ਬਾਬਾ ਸਕੂਲ ਦੀ ਹੈ ਕਾਰ ਵੈਲਿਊਜ਼ ਦੀ ਬੈਨ ਸੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨੂੰ ਜੋ ਕਿ ਇਹਨੂੰ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ ਦਾਰੂ ਕੀਤੀ ਹੋਈ ਸੀ दारू ਪੀਣ ਦੇ ਬਾਪ ਜੀ ਤੋਂ ਉਲਟਾ ਸਗੋ ਇਹ ਡਰਾਈਵਰ ਨਾਲ ਵੀ ਮਾੜੀ ਮੁੱਢੀ ਨੇ ਹੱਥੋਂ ਵਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਤੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿਸੇ ਕਿੰਨੇ ਕ ਬੱਚੇ ਸੀ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6-7 ਬੱਚੇ ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਆ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਨੀਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਨਹੀਂ ਤਕਰੀਬਨ ਉਹ ਬੰਦੇ ਜਿਹੜਾ ਜਿਹਨਾਂ ਨੂੰ ਫੜ ਲਿਆਗੇ ਜੀ ਹਾਂਜੀ ਹਾਂ ਉਹ ਮੌਕੇ ਤੇ ਫੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾਨੀਗੜ ਦੇ ਮੁਲਾਜ਼ਮ ਆਗੇ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਦੇ ਰਿਹਾ ਬਚਾ ਰਹੇਗਾ ਬਚਾ ਰਹੇਗਾ ਜੀ ਨਹੀਂ ਨਹੀਂ ਕੋਈ ਮਜੇ ਨੁਕਸਾਨ ਨਹੀਂ ਗੱਡੀ ਮਨ ਲੋ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਨਾ ਦਾ ਪਤਾ ਲੱਗਾ ਸਾਨੂੰ ਮਨ ਲੋ ਕਰੀਬ 15 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ 5 4 ਮਿੰਟ ਚ ਪਹੁੰਚ ਗਏ ਮੈਡੀਕਲ ਸੂਰਤ ਦੇ ਮੈਂ ਮੈਡੀਕਲ ਸੂਰਤ ਦਿੱਤੀ ਸੀ ਅਹ ਤੇਰੇ ਨਾਲ ਮਾਜੀ ਕੀ ਗੱਲ ਹੋਈ ਜੀ ਅਜੀ ਹਸਤਨਾ ਮਤਲਬ ਬੈਂ ਦਾ ਦੇਤੇ ਬੱਚੇ ਚੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਬੈਂ ਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਫੁੱਲ ਦੀ ਬੈਂ ਨੋਟ ਪਰਵਾਹ ਤੇ ਤੇ ਜਦੋਂ ਬੱਚਾ ਨੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪੀਟਲ ਲੈ ਉਹ ਬੱਚੇ ਠੀਕ ਨੇ ਤਕਰੀਬਨ ਖੁਦ ਬੱਚਾ ਨੇ ਜਿਹੜੇ ਕੰਮ ਕੀਆ ਨੇ ਆ ਕਿੰਨੇ ਕੰਮ ਜਿਹੜੇ ਜਿਹੜੇ ਬੱਚੇ ਤਕਰੀਬਨ 8-10 ਬੈਂ ਦੇ ਵਿੱਚ ਸੀਗਾ ਆ ਕੀ 12 ਮੀਟਰ ਛੱਤ ਪਰ ਕਿਸੇ ਬੱਚੇ ਦੀ ਨਹੀਂ ਮੇਰੇ ਬੇਟੇ ਦਾ ਥੋੜੀ ਨੈਕ ਦੇ ਵਿੱਚ ਆਇਆ ਹੁੰਦੀ ਪਤਾ ਉਹ ਐਕਸੀਡੈਂਟ ਵਾਦੋਂ ਪਤਾ ਲੱਗਣਾ ਇੱਥੇ ਕੋ ਨਾਰਮਲ ਹੀ ਸਾਰੇ ਹਾਂ ਬਾਕੀ ਬੱਚੇ ਨਾਰਮਲ ਨੇ ਮੇਰੇ ਪੇਰੈਂਟ ਸਾਰਾ ਨੇ ਪਹੁੰਚੀ ਹੈ ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਕਰਦੇ ਆ ਕਿ ਹਾਂਜੀ ਉਹ ਕਾਰ ਮੁਕਦੇ ਹੋ ਗਈ ਨੁਕਸਾਨੀ ਗਈ ਜਿਹੜਾ ਡਰਾਈਵਰ ਆ ਉਹ ਨਾ ਨਸ਼ੇ ਤੇ ਨਜ਼ਰਤੋਂ ਸਭ ਇਹ ਤਾਂ ਪੱਜ ਵੀ ਨਹੀਂ ਹੋ ਰਿਹਾ ਮੈਂ ਤਾਂ ਬਹੁਤ ਚਰਗ ਕੀਤਾ ਹਾਂ ਹਾਂ ਕੱਤ ਨੂੰ ਲੱਗਦਾ ਕਰਦੇ ਪਹੁੰਚ ਗਏ ਹਾਂ ਜੀ ਹਾਂ ਸਕੂਲ ਦੇ ਪ੍ਰਧਾਨ ਸਾਰਾ ਮੌਕੇ ਤੇ ਹਾਜ਼ਰ ਆ ਨਾਲ ਦੇ ਨਾਲ ਪਹੁੰਚ जो ਦੂਜੇ ਮਿੰਟਾਂ ਦੇ ਵਿੱਚ ਜਿਉਂਗੀਆਂ ਬਾਲਾਂ ਪਈਆਂ ਮਾ ਜੀ ਸਤਿਨਾਮ ਅਸੀਂ ਪ੍ਰਕਾਸ਼ ਵਰਤਾ ਸਾਰੇ ਤਿੰਨ ਮੰਗਾਂ ਦੇ ਤੇ ਕਿਹਾ ਕਿ ਮੈਂ ਅੱਜ ਤੋਂ ਹੋਰ ਕੀ ਆ ਦੇਖਣੇ ਕਰ ਇੱਕ ਵਾਰ ਸਰਟੀਫੀਕਟ ਲਈ ਸਕੂਲ ਦਾ ਸਟਾਫ